ਕੇ ਸੁੱਟ ਦਿੰਦਾ ਸਾਰਾ ਕੁਛ। ਹਾਏ, ਕਿਹੜੇ ਖੱਡੇ 'ਚ ਪੈਰ ਫਸ ਗਿਆ, ਜਿਹੜਾ ਨਿਕਲਿਆ ਨਹੀਂ। ਹਾਏ, ਜਿਹੜਾ ਨਿਕਲਿਆ ਨਹੀਂ ਮੇਰੇ ਪੁੱਤ ਦਾ। ਹਾਏ, ਪੁੱਤ ਤੂੰ ਉੱਠ ਜਾਂਦਾ, ਲਾ ਕੇ ਸੁੱਟ ਦਿੰਦਾ ਸਾਰਾ ਕੁਛ।
ਸਕੂਲ ਦੇ ਅੰਦਰ ਬੱਸ ਦੇ ਟਾਇਰ ਹੇਠਾਂ ਆਉਣ ਤੋਂ ਬਾਅਦ ਮਾਸੂਮ ਬੱਚੀ ਦੀ ਜਾਨ ਗਈ ਸੀ, ਜਿਸ ਤੋਂ ਬਾਅਦ ਨਾ ਸਿਰਫ ਉਸਦੇ ਮਾਪਿਓ ਸਗੋਂ ਪੰਜਾਬ ਦੇ ਸਾਰੇ ਲੋਕ ਰੋ ਪਏ ਸੀ ਕਿ ਇੰਨੀ ਸੋਹਣੀ ਬੱਚੀ ਦੇ ਨਾਲ ਇੰਨੀ ਦਰਦਨਾਕ ਘਟਨਾ ਹੋ ਗਈ ਅਤੇ ਸਕੂਲ ਵਾਲੇ ਇਸ ਨੂੰ ਆਪਣੀ ਜ਼ਿੰਮੇਵਾਰੀ ਤੱਕ ਨਹੀਂ ਸਮਝ ਰਹੇ ਸਨ। ਮਾਪਿਓ ਦੇ ਨਾਲ ਦੁੱਖ ਦੇ ਦੋ ਬੋਲ ਨਹੀਂ ਬੋਲੇ ਗਏ ਤੇ ਇੱਧਰ ਇਹ ਸਭ ਕੁਝ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹੀ ਕਿਹਾ ਸੀ ਕਿ ਜਦੋਂ ਤੱਕ ਪ੍ਰਿੰਸੀਪਲ ਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ ਜਾਂਦਾ, ਮੈਨੇਜਮੈਂਟ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੀ, ਅਸੀਂ ਸੰਸਕਾਰ ਨਹੀਂ ਕਰਾਂਗੇ। ਇਹ ਸਭ ਦੇ ਵਿਚਾਲੇ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ ਸੀ, ਕਿਹਾ ਗਿਆ ਸੀ ਕਿ ਡਰਾਈਵਰ ਸਿਮਰਨਜੀਤ ਸਿੰਘ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਚੁੱਕਿਆ ਹੈ। ਹਾਲਾਂਕਿ ਪਹਿਲਾਂ ਇਹ ਵੀ ਪਤਾ ਲੱਗਿਆ ਸੀ ਕਿ ਉਸ ਨੂੰ ਭਜਾ ਦਿੱਤਾ ਗਿਆ ਸੀ, ਪਰ ਫਿਰ ਉਸ ਨੂੰ ਹਿਰਾਸਤ ਦੇ ਵਿੱਚ ਲੈਣ ਦੀਆਂ ਖਬਰਾਂ ਸਾਹਮਣੇ ਆਈਆਂ। ਇਸ ਸਕੂਲ ਦੀ ਰੈਪੂਟੇਸ਼ਨ ਨੂੰ ਲੈ ਕੇ ਉੱਥੇ ਪੜ੍ਹਦੇ ਕੁਝ ਬੱਚਿਆਂ ਦੇ ਮਾਪਿਓ ਦੇ ਵੱਲੋਂ ਦੱਸਿਆ ਗਿਆ ਕਿ ਇਹ ਲਾਪਰਵਾਹੀ ਵਰਤਦੇ ਨੇ, ਸਾਡੇ ਬੱਚੇ ਦੇ ਵੀ ਬੀਤੇ ਦਿਨੀ ਸੱਟ ਵੱਜ ਗਈ ਸੀ, ਉਦੋਂ ਵੀ ਇਹੋ ਜਿਹਾ ਹੀ ਕੁਝ ਹੋਇਆ ਸੀ ਅਤੇ ਸਕੂਲ ਦੇ ਵਿੱਚ ਹੁੰਦੀਆਂ ਇਹੋ ਜਿਹੀਆਂ ਘਟਨਾਵਾਂ ਨੂੰ ਲੈ ਕੇ ਜਦੋਂ ਪ੍ਰਿੰਸੀਪਲ ਅਤੇ ਟੀਚਰ ਦੁੱਖ ਪ੍ਰਗਟ ਨਹੀਂ ਕਰ ਰਹੇ ਸੀ, ਉਹਨਾਂ ਦੇ ਚਿਹਰੇ ਤੇ ਹਾਸੇ ਦਿਖ ਰਹੇ ਸੀ ਅਤੇ ਉਹ ਆਪਣੇ ਆਪ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਸੀ। ਸਬੂਤਾਂ ਦੇ ਨਾਲ ਛੇੜਛਾੜ ਕਰਨ ਦਾ ਇਹ ਮਾਮਲਾ ਸੀ। 2-2.5 ਘੰਟੇ ਤੱਕ ਗੇਟ ਤੱਕ ਨੂੰ ਬੰਦ ਕਰ ਦਿੱਤਾ ਗਿਆ। ਜਿੱਥੇ ਇਹ ਸਭ ਕੁਝ ਹੋਇਆ ਉਸ ਘਟਨਾ ਸਥਾਨ ਦੀ ਸੀਸੀਟੀਵੀ ਵੀਡੀਓ ਗਾਇਬ ਕਰ ਦਿੱਤੀ ਗਈ, ਤਾਂ ਯਕੀਨਨ ਹੀ ਉਸ ਪ੍ਰਿੰਸੀਪਲ ਦੇ ਉੱਪਰ ਅਤੇ ਨਾਲ ਹੀ ਮੈਨੇਜਮੈਂਟ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਸੀ, ਜਿਸ ਨੂੰ ਲੈ ਕੇ ਹੁਣ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਪ੍ਰਿੰਸੀਪਲ ਨੂੰ। ਪਹਿਲੀ ਜਮਾਤ ਦੀ ਮਾਸੂਮ ਬੱਚੀ ਅਮਾਇਰਾ ਦੀ ਜਾਨ ਗਈ ਸੀ, ਜਿਸ ਦੇ ਚਲਦੇ ਹੋਏ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਨੇ BCM school ਦੇ ਪ੍ਰਿੰਸੀਪਲ DP Guleria ਨੂੰ ਸ਼ਨੀਵਾਰ ਨੂੰ ਗ੍ਰਿਫਤਾਰ ਕਰ ਲਿਆ। ਜਾਣਕਾਰੀ ਦਿੰਦਿਆਂ ਥਾਣਾ ਡਿਵੀਜ਼ਨ ਨੰਬਰ 7 ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਕਿ ਪ੍ਰਿੰਸੀਪਲ ਨੂੰ ਜਲਦੀ ਹੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਦੱਸ ਦਈਏ ਕਿ ਸੋਮਵਾਰ ਸਵੇਰੇ 32 ਸੈਕਟਰ ਦੇ ਵਿੱਚ ਪੈਂਦੇ BCM school ਦੀ ਪਹਿਲੀ ਜਮਾਤ ਦੀ ਵਿਦਿਆਰਥਣ ਅਮਾਇਰਾ ਦੇ ਨਾਲ ਇਹ ਸਾਰੀ ਦੁਖਦ ਘਟਨਾ ਹੋਈ ਸੀ, ਜਿਸ ਦੀ ਉਮਰ ਕਰੀਬ 7 ਕੁ ਸਾਲ ਸੀ। ਬੱਸ ਦੇ ਹੇਠਾਂ ਆਉਣ ਦੇ ਕਾਰਨ ਉਸ ਬੱਚੀ ਦੀ ਜਾਨ ਗਈ ਸੀ। ਬੱਸ ਡਰਾਈਵਰ ਅਤੇ ਸਕੂਲ ਪ੍ਰਬੰਧਕਾਂ ਦੀ ਲਾਪਰਵਾਹੀ ਦੇ ਚਲਦੇ ਹੋਏ ਭਿਆਨਕ ਹਾਦਸਾ ਹੋਇਆ ਸੀ। ਮਾਸੂਮ ਬੱਚੀ ਬੱਸ ਦੇ ਟਾਇਰ ਦੇ ਹੇਠਾਂ ਆਈ ਸੀ ਅਤੇ ਇਸ ਹਾਦਸੇ ਤੋਂ ਬਾਅਦ ਪੁਲਿਸ ਨੇ ਬੱਸ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲਿਆ ਸੀ।
ਜਦੋਂ ਕਿ ਪ੍ਰਿੰਸੀਪਲ ਨੂੰ ਉਸ ਸਮੇਂ ਨਹੀਂ ਫੜਿਆ ਗਿਆ। ਪ੍ਰਿੰਸੀਪਲ ਡੀਪੀ ਗੁਲੇਰੀਆ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਲੜਕੀ ਦੇ ਮਾਪੇ ਅਤੇ ਇਲਾਕਾ ਵਾਸੀ ਥਾਣੇ ਦੇ ਬਾਹਰ ਧਰਨਾ ਦੇ ਰਹੇ ਸਨ। ਸ਼ਨੀਵਾਰ ਨੂੰ ਥਾਣਾ ਡਿਵੀਜ਼ਨ ਨੰਬਰ 7 ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਪ੍ਰਿੰਸੀਪਲ ਗੁਲੇਰੀਆ ਨੂੰ ਗ੍ਰਿਫਤਾਰ ਕਰ ਲਿਆ ਹੈ। ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ, ਜਿਨ੍ਹਾਂ ਨੇ ਵੀ ਮਾਸੂਮ ਬੱਚੀ ਦੀ ਜਾਨ ਲਈ ਹੈ।
ਅਸੀਂ ਸਵੇਰੇ 8 ਵਜੇ ਬੱਚੇ ਨੂੰ ਸਕੂਲ ਦੇ ਬਾਹਰ ਛੱਡਣ ਜਾਂਦੇ ਹਾਂ ਜਦੋਂ, ਉਸ ਟਾਈਮ ਅਸੀਂ ਗੇਟ ਦੇ ਬਾਹਰ ਆ ਤੇ ਵੈਨ ਇੰਨੀ ਦੂਰ ਜਾ ਕੇ ਬੱਚਿਆਂ ਨੂੰ ਛੱਡ ਕੇ ਆਉਂਦੀ ਹੈ ਔਰ ਬੱਚੇ ਇਕੱਲੇ ਹੀ ਪੈਦਲ ਤੁਰ ਕੇ ਗੇਟ ਦੇ ਅੰਦਰ ਐਂਟਰ ਹੁੰਦੇ ਆ। ਕੋਈ ਕੰਡਕਟਰ ਨਹੀਂ ਹੁੰਦਾ, ਕੋਈ ਕੋਈ ਨਹੀਂ ਹੁੰਦਾ ਨਾਲ।
ਮੈਡਮ, ਕਦੀ ਸਕੂਲ 'ਚ ਤੁਸੀਂ ਆਵਾਜ਼ ਨਹੀਂ ਚੱਕੀ ਕਿ ਹਾਂ ਵੀ ਤੁਹਾਡੇ ਬੱਸਾਂ ਦਾ ਆਹ ਹਾਲਾਤ ਹੈ, ਕੰਡਕਟਰ?
ਅਸੀਂ ਆਪਣੇ ਬੱਚੇ ਆਪ ਲੈ ਕੇ ਆਉਂਦੇ ਹਾਂ, ਪਰ ਜਦੋਂ ਅਸੀਂ ਆਪਣੇ ਬੱਚੇ ਨੂੰ ਲੈ ਕੇ ਸਕੂਲੋਂ ਆਉਂਦੇ ਹਾਂ, ਉਸ ਟਾਈਮ ਸਾਡੇ ਬੱਚੇ ਨੂੰ ਕੋਈ ਵੀ ਲੈ ਕੇ ਆ ਰਿਹਾ ਉੱਥੋਂ, ਕੋਈ ਵੀ ਕੁਛ, ਉਹਨਾਂ ਨੂੰ ਕੋਈ ਪਤਾ ਨਹੀਂ ਸਾਡਾ ਬੱਚਾ ਕਿਹਦੇ ਨਾਲ ਜਾ ਰਿਹਾ, ਕਿਹਦੇ ਨਾਲ ਨਹੀਂ ਜਾ ਰਿਹਾ।
ਮਤਲਬ ਸਕੂਲ 'ਚ ਸੇਫਟੀ ਨਹੀਂ ਹੈਗੀ ਬਿਲਕੁਲ ਵੀ?
ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ।
ਕਦੀ ਸਕੂਲ ਮੈਨੇਜਮੈਂਟ ਨਾਲ ਗੱਲ ਹੋਈ ਕਿ ਸੇਫਟੀ ਲਈ ਤੁਸੀਂ ਕੀ ਕਰ ਰਹੇ ਹੋ, ਬੱਚੇ ਤੁਹਾਡੇ ਕੋਲ ਰਹਿੰਦਾ ਪੂਰਾ ਦਿਨ?
ਸਰ, ਇੱਕ ਜਣਾ ਬੋਲੂਗਾ ਤਾਂ ਕੀ ਹੋਊਗਾ?
ਮਤਲਬ ਸੁਣਦੇ ਨਹੀਂ ਕਦੀ?
ਕੋਈ ਵੀ ਨਹੀਂ ਸੁਣੂਗਾ ਸਰ। ਟੀਚਰਸ ਦੀ ਵੀ ਗਲਤੀ ਨਹੀਂ ਹੈਗੀ, ਟੀਚਰ ਦੇ ਉੱਤੇ ਵੀ ਪ੍ਰੈਸ਼ਰ ਹੁੰਦਾ।
ਮਤਲਬ ਮੈਨੇਜਮੈਂਟ ਦਾ ਜ਼ਿਆਦਾ ਪ੍ਰੈਸ਼ਰ ਉਹਨਾਂ 'ਤੇ।
ਹਾਂਜੀ ਹਾਂਜੀ ਸਰ, ਜਦੋਂ ਬੱਚੇ ਖੜੇ ਨੇ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈਣ ਆ ਰਹੇ ਨੇ, ਜਦ ਤੱਕ ਤੁਹਾਡੇ ਕੋਲ ਪਾਸ ਹੀ ਨਹੀਂ ਹੈਗਾ, ਤੁਸੀਂ ਬੱਚਾ ਕਿਵੇਂ ਕਿਸੇ ਨੂੰ ਦੇ ਰਹੇ ਹੋ? ਤੁਸੀਂ ਪੁੱਛ ਵੀ ਨਹੀਂ ਰਹੇ ਬੱਚਾ ਦੇਣ ਲੱਗੇ ਵੀ ਕਿਹਦੇ ਕੋਲ ਦੇ ਰਹੇ ਹੋ, ਔਰ ਬੱਚਾ ਪਿੱਛੋਂ ਨਿਕਲ ਕੇ ਗੇਟ ਦੇ ਬਾਹਰ ਨਿਕਲ ਰਿਹਾ।
ਮਤਲਬ ਕਿਸੇ ਨਾਲ ਵੀ,
ਅਸੀਂ ਆਪਣੇ ਬੱਚੇ ਨੂੰ ਇਦਾਂ ਲੈ ਕੇ ਆਉਂਦੇ ਹਾਂ।
ਮਤਲਬ ਕਿਤੇ ਵੀ ਜਾ ਸਕਦਾ ਬੱਚਾ, ਕੋਈ ਵੀ ਲਿਜਾ ਸਕਦਾ ਉੱਥੋਂ।
ਹਾਂਜੀ, ਕੋਈ ਵੀ ਲੈ ਜਾ ਸਕਦਾ ਔਰ ਗਵਾਂਢੀ ਲੈ ਕੇ ਆ ਰਹੇ ਨੇ ਬੱਚਿਆਂ ਨੂੰ, ਇਦਾਂ ਹੁੰਦਾ।
ਤੇ ਹੁਣ ਮੰਗ ਕੀ ਕਰਦੇ? ਅੱਛਾ ਜੀ। ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਪ੍ਰਿੰਸੀਪਲ ਨੂੰ ਹਟਾਓ ਇੱਥੋਂ ਬਸ। ਪ੍ਰਿੰਸੀਪਲ ਦੀ ਹੀ ਗਲਤੀ ਹੈ ਸਰ। ਮੈਨੇਜਮੈਂਟ ਬਣਾਉਂਦਾ ਕੌਣ ਪਿਆ ਹੈ? ਕੌਣ ਬਣਾ ਰਿਹਾ? ਪ੍ਰਿੰਸੀਪਲ ਹੀ ਬਣਾ ਰਿਹਾ ਨਾ ਇੱਕ। ਉਹਨਾਂ ਦਾ ਬੱਚਾ ਤੇ ਚਲਾ ਗਿਆ ਨਾ, ਸਾਡੇ ਬੱਚੇ ਵੀ ਉਹਦੇ ਨਾਲ ਹੀ ਪੜ੍ਹਦੇ ਆ ਜਿਹੜਾ ਬੱਚਾ ਗਿਆ।
ਦੇਖੋ, ਆ ਜਿਹੜੀ ਸਕੂਲ ਪ੍ਰਸ਼ਾਸਨ ਹੈ, ਇਹ ਟੋਟਲੀ ਇਹਦੇ ਵਾਸਤੇ ਜ਼ਿੰਮੇਦਾਰ ਹੈ, ਖਾਸ ਤੌਰ ਤੇ ਪ੍ਰਿੰਸੀਪਲ। ਆ ਛੋਟੇ ਪੈਸਿਆਂ ਦੇ ਕਰਕੇ ਇਹਨਾਂ ਨੂੰ ਪੈਸੇ ਜ਼ਿਆਦਾ ਬਣ ਜਾਣ, ਇਹਨਾਂ ਬੱਚਿਆਂ ਦੇ ਨਾਲ ਅਟੈਂਡੈਂਟ ਨਹੀਂ ਸੀ ਲਗਾਇਆ ਹੋਇਆ। ਮੈਂ ਬੱਸ ਦੇਖ ਕੇ ਆਇਆ, ਬੱਸ ਬਿਲਕੁਲ ਜਿਹੜੇ ਵੀ ਮਾਪਦੰਡ ਅਸੀਂ ਉਹਦੇ ਵਾਸਤੇ ਬਣਾਏ ਸੀਗੇ ਸੇਫ ਸਕੂਲ ਟਰਾਂਸਪੋਰਟੇਸ਼ਨ ਪਾਲਿਸੀ ਵਾਸਤੇ, ਕਿਸੇ ਵੀ ਮਾਪਦੰਡਾਂ ਦੇ ਉੱਪਰ ਬੱਸ ਖਰੀ ਨਹੀਂ ਉਤਰ ਰਹੀ। ਇਹਨਾਂ ਨੂੰ ਤਾਂ ਸਿਰਫ ਆਹ ਲੱਗਿਆ ਹੋਇਆ ਕਿ ਮੈਂ ਪੈਸੇ ਕਿਸ ਤਰ੍ਹਾਂ ਕਮਾਵਾਂ। ਹੁਣ 3 ਦਿਨ ਦਾ ਜਦੋਂ ਦਾ ਸੁਣਿਆ ਹੈਗਾ, ਮੈਂ 2 ਦਿਨ ਦਿੱਲੀ ਸੀਗਾ, ਉਸ ਦਿਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆ ਸਕੂਲ ਦੀ ਐਫੀਲੀਏਸ਼ਨ ਕੈਂਸਲ ਕਰਾਈ ਜਾਵੇ, ਇਹਦਾ ਜਿਹੜਾ ਪ੍ਰਿੰਸੀਪਲ ਹੈਗਾ ਉਹਨੂੰ ਸਲਾਖਾਂ ਦੇ ਪਿੱਛੇ ਪਾਇਆ ਜਾਵੇ ਤੇ ਅੱਗੇ ਤੋਂ ਜਿਹੜੀ ਮਾਇਰਾ ਦੇ ਇਸ ਵਕਤ ਹੀ ਮੈਂ ਦੇਖ ਟਵਿੱਟਰ ਤੇ ਵੀ ਤੇ ਲਿੰਕਡਇਨ ਤੇ ਵੀ ਇਹ ਟ੍ਰੈਂਡਿੰਗ ਕਰ ਰਿਹਾ ਕਿ ਮਾਇਰਾ ਨੂੰ ਜਸਟਿਸ ਮਿਲਣਾ ਚਾਹੀਦਾ ਹੈ। ਤੇ ਮਾਇਰਾ ਨੂੰ ਜਸਟਿਸ ਜਿੰਨਾ ਤੱਕ ਸਾਨੂੰ ਮਿਲੇਗਾ ਨਹੀਂ, ਮੈਂ ਉਹਨਾਂ ਤੱਕ ਬੈਠਾਂਗਾ ਨਹੀਂ। ਜੇ ਮੈਂ ਪਾਲਿਸੀ ਬਣਵਾ ਸਕਦਾ ਤੇ ਮੈਂ ਪਾਲਿਸੀ ਇੰਪਲੀਮੈਂਟੇਸ਼ਨ ਵੀ ਕਰਾਵਾਂਗਾ, ਚਾਹੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਹੋਵੇ, ਚਾਹੇ ਸੁਪਰੀਮ ਕੋਰਟ 'ਚ ਹੋਵੇ। ਆ ਬੱਚਿਆਂ ਨੂੰ ਇੱਦਾਂ ਮਰਨ ਨਹੀਂ ਦਿੱਤਾ ਜਾਏਗਾ। ਮੈਨੂੰ ਯਾਦ ਆ ਉਹ ਦਿਨ ਜਦੋਂ 14 ਬੱਚੇ ਸ਼ਾਹਕੋਟ 'ਚ ਮਾਰੇ ਗਏ ਸੀਗੇ ਇੱਦਾਂ ਹੀ ਬੱਸ ਹਾਦਸੇ 'ਚ, ਤੇ ਕਿੱਦਾਂ ਉਹਨਾਂ ਦੇ ਮਾਪਿਓ ਵਿਲਕਦੇ ਸੀਗੇ। ਤੇ ਉਹ ਅੱਜ ਮੈਂ ਦੇਖ ਰਿਹਾ ਤੇ ਹਾਲ ਹੈਗਾ। ਦੇਖੋ, ਬੱਚਾ ਘਰੋਂ ਜਾਂਦਾ ਸੀਗਾ, ਮਾਪਿਓ ਨੇ ਉਹਨੂੰ ਤਿਆਰ ਕਰਕੇ ਭੇਜਿਆ ਵੀ ਅੱਜ ਬੱਚਾ ਹੱਸਦਾ ਖੇਡਦਾ ਗਿਆ, ਖਾ ਪੀ ਕੇ ਗਿਆ। ਮਾਪਿਓ ਨੂੰ ਕੀ ਪਤਾ ਸੀਗਾ ਕਿ ਉਹਦਾ ਜਿਹੜਾ ਲਾਸਟ ਮੀਲ ਹੈਗਾ ਅੱਜ। ਅੱਜ ਮਾਪਿਓ ਦੀ ਵੇਦਨਾ ਦੇਖੋ, ਸਾਰੇ ਅਸੀਂ ਮਾਪਿਓ ਹੈਗੇ ਆ। ਜੇ ਅਸੀਂ ਇਕੱਠੇ ਹੋ ਕੇ ਇਹਨਾਂ ਦੇ ਸਕੂਲਾਂ ਦੇ ਖਿਲਾਫ, ਇਹਨਾਂ ਦੀ ਜਿਹੜੇ ਪ੍ਰਾਈਵੇਟਾਈਜੇਸ਼ਨ ਦੇ ਖਿਲਾਫ ਆਵਾਜ਼ ਨਹੀਂ ਚੱਕਾਂਗੇ ਨਾ, ਤੇ ਸਾਡੇ ਬੱਚਿਆਂ ਨਾਲ ਇਦਾਂ ਹੀ ਹਾਦਸੇ ਹੁੰਦੇ ਰਹਿਣਗੇ। ਆਹ ਹਾਦਸਿਆਂ ਨੂੰ ਹੁਣ ਰੋਕਣਾ ਪੈਣਾ ਹੈ। ਤੇ ਮੈਂ ਤੇ ਆਪਣੇ ਵੱਲੋਂ ਐਫਰਟ ਕਰ ਹੀ ਰਿਹਾ, ਮੈਨੂੰ ਸਾਰੇ ਤੁਹਾਡੇ ਸਾਥ ਦੀ ਵੀ ਜ਼ਰੂਰਤ ਹੈਗੀ ਹੈ। ਤੁਸੀਂ ਵੀ ਸਾਡਾ ਸਾਥ ਦਿਓ ਇਹਨਾਂ ਨੂੰ ਇੱਕ ਵਾਰੀ। ਮੈਂ ਕੱਲ ਮੈਨੂੰ ਕਮ ਸੇ ਕਮ 10 ਪ੍ਰਿੰਸੀਪਲਾਂ ਦੇ ਫੋਨ ਆਏ, ਮੈਨੇਜਮੈਂਟਾਂ ਦੇ ਫੋਨ ਆਏ ਜੀ, ਅਸੀਂ ਕੀ ਕਰੀਏ ਜੀ, ਅਸੀਂ ਕੀ ਕਰੀਏ? I said ਕਿ ਤੁਸੀਂ ਇੰਨੇ ਕਰੋੜਾਂ ਅਰਬਾਂ ਰੁਪਏ ਬਣਾ ਕੇ ਇੰਨੇ ਇੰਨੇ ਸਕੂਲ ਖੜੇ ਕਰ ਲਏ ਹੋ, ਤੇ ਤੁਸੀਂ ਬੱਸਾਂ ਆਪਣੀਆਂ ਨਹੀਂ ਲੈ ਕੇ ਜਾ ਸਕਦੇ? ਆਪਣੀਆਂ ਬੱਸਾਂ ਲਓ, ਤੁਹਾਨੂੰ ਤਾਂ ਬੈਂਕ ਮਿੰਟਾਂ 'ਚ ਬੱਸਾਂ ਦੇ ਦੇਗਾ। ਫਿਰ ਤੁਸੀਂ ਬੱਸਾਂ ਨੂੰ, ਡਰਾਈਵਰਾਂ ਨੂੰ ਉਨੀ ਤਨਖਾਹ ਨਹੀਂ ਦਿੰਦੇ, ਡਰਾਈਵਰਾਂ ਨੂੰ ਫਟਾਫਟ ਉਹਨਾਂ ਦੇ ਉੱਪਰ ਪ੍ਰੈਸ਼ਰ ਰੱਖਿਆ ਹੁੰਦਾ, ਡਰਾਈਵਰਾਂ ਦੀ ਚੈਕਿੰਗ ਨਹੀਂ ਕਰਦੇ ਕਿ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ। ਜੇ ਬੱਸਾਂ ਦੀ ਆਹ ਹਾਲਤ ਹੈਗੀ ਹੈ ਤੇ ਇਹਦੇ 'ਚ ਪ੍ਰਿੰਸੀਪਲ, ਸਕੂਲ ਮੈਨੇਜਮੈਂਟ ਤੇ ਸਾਰੇ ਦੇ ਸਾਰਾ ਜਿੰਨਾ ਇਹਨਾਂ ਦਾ ਪੈਰਾਫਰਨੇਲੀਆ, ਉਹਨਾਂ ਦੇ ਬੁੱਕ ਹੋਣਾ ਚਾਹੀਦਾ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ। ਇਹਦੇ 'ਚ ਜੇ ਅਸੀਂ ਪੰਜਾਬ ਪੁਲਿਸ ਨੂੰ ਜਾਂ ਟਰਾਂਸਪੋਰਟ ਡਿਪਾਰਟਮੈਂਟ ਨੂੰ ਕਲੀਨ ਚਿੱਟ ਦੇ ਦੇ ਤੇ ਉਹ ਵੀ ਨਹੀਂ ਹੈ ਕਿ ਉਹਨਾਂ ਜ਼ਿੰਮੇਵਾਰੀ ਨਹੀਂ ਬਣਦੀ ਕਿ ਜਾ ਕੇ ਸਕੂਲਾਂ 'ਚ ਬੱਸਾਂ ਟੈਸਟ ਚੈੱਕ ਕਰਕੇ ਆਣ ਕਿ ਬੱਸਾਂ ਸਹੀ ਹੈ ਕਿ ਨਹੀਂ ਸਹੀ ਹੈਗੀਆਂ। ਤੇ ਅੱਜ ਬੱਚਿਆਂ ਨੂੰ ਮਰਨ ਤੇ ਛੱਡ ਦਈਏ? ਜੇ ਸੇਫ ਸਕੂਲ ਦੀ ਟਰਾਂਸਪੋਰਟ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਟੋਟਲ ਮੈਨੇਜਮੈਂਟ ਸਕੂਲ ਦੇ ਉੱਪਰ ਹੈਗੀ ਹੈ ਤੇ ਪੋਲੀਟੀਸ਼ੀਅਨਸ ਦੇ ਉੱਪਰ ਨੇ। ਕਿੱਥੇ ਅੱਜ ਕਿਉਂ ਘਰ ਜਾ ਬਹਿ ਕੇ ਤੁਸੀਂ ਸੋ ਗਏ ਹੋ? ਅੱਜ ਕਿਉਂ ਮਾਇਰਾ ਦੇ ਨਾਲ ਨਹੀਂ ਖੜੇ? ਮਾਇਰਾ ਨੂੰ ਜਸਟਿਸ ਹਮੇਸ਼ਾ ਮਿਲੇਗਾ ਤੇ ਮੈਂ ਮਾਇਰਾ ਨੂੰ ਜਸਟਿਸ ਦਵਾ ਕੇ ਰਵਾਂਗਾ। Thank you.
ਮੇਰਾ ਪੁੱਤ ਦੇ ਦੋ। ਮੇਰਾ ਪੁੱਤ। ਹਾਏ, ਮੇਰਾ ਪੁੱਤ ਕੀ ਬਣਾਤਾ?
ਭਾਜੀ, ਉੱਪਰ ਚੱਕੋ।
ਜ਼ੀਰੋ ਬੰਦਾ ਕਾਰ ਵਿੱਚ
ਮੈਡਮਾਂ ਨੇ ਸਾਰੇ।
ਲੈ ਕੇ ਜਾ ਰਿਹਾ।